ਕਿਹੜੇ ਯਾਰ ਜਿਹੜੇ ਵਾਅਦੇ ਕਰੇ ਉਹ ਸਾਡੇ ਪੂਰੇ ਕਰਤੇ।
ਠੀਕ ਹੈ ਜੀ।
1000 ਬੁੜੀਆਂ ਦਾ ਪਾਤਾ, ਪੈਨਸ਼ਨ ਕਰਤੀ 2500, ਕੀ ਕਰਿਆ ਇਹਨੇ? ਓਏ ਯਾਰ ਹੈ ਨਹੀਂ ਸਰਕਾਰ ਕਿਸੇ ਕੰਮ ਦੀ, ਇਹ ਨਕਲੀਆ ਬੰਦਾ ਨਹੀਂ ਰਾਜ ਕਰ ਸਕਦਾ। ਹਾਂ, ਇਹ ਤਾਂ ਨਕਲਾਂ ਲਾਉਣ ਵਾਲਾ ਕੱਲੀਆਂ।
ਝੋਨਾ ਜੇ ਵੇਖ ਗਿਆ ਤਾਂ ਚੱਕਦੇ ਨਹੀਂ ਗੇ ਤੇ ਇਹ ਔਖੇ ਬਹੁਤ ਆ, ਕੋਈ ਨਹੀਂ ਚੁਕਾਉਂਦਾ, ਵੋਟਾਂ ਮੰਗਣ ਵਾਲੇ ਆ ਜਾਂਦੇ ਸਾਰੇ, ਪਰ ਇੱਧਰ ਕੋਈ ਧਿਆਨ ਨਹੀਂ ਦਿੰਦਾ ਬੰਦਾ।
ਹਾਂਜੀ। ਠੀਕ ਹੈ ਜੀ। ਪਿੰਡ ਦੀਆਂ ਵਾ ਕੀ ਸਮੱਸਿਆਵਾਂ ਕੋਈ ਸਕੂਲ ਦੀ, ਕੋਈ ਪਾਣੀ ਦੀ ਜੀ?
ਸਮੱਸਿਆਵਾਂ ਜੀ ਉਹ ਤਾਂ ਜੀ ਹੈਗੀਆਂ, ਜਿਹੜੀ ਸਾਡੀ ਸੜਕ ਆ ਜਮਾਂ ਟੁੱਟੀ ਪਈ ਆ, ਖਾਤੇ ਪਿਆ, ਕੋਈ ਉਹਦਾ ਧਿਆਨ ਨਹੀਂ ਦਾ, ਕੋਈ ਬਣਾਉਂਦਾ ਨਹੀਂਗਾ ਸੜਕ ਨਹੀਂ।
ਠੀਕ ਹੈ ਜੀ।
ਤੇ ਬਾਕੀ ਸਾਡੇ ਆਵਾਜਾਈ ਬਹੁਤ ਆ, ਇਹ ਸੜਕ ਜੀ ਉੱਚੀ ਬਣ ਕੇ ਚੌੜੀ ਬਣ ਜੇ ਵਧੀਆ।
ਜਿਹੜੇ ਨੇ ਅੱਗੇ ਵਾਅਦੇ ਕਰੇ ਆ ਆਹ ਭਗਵੰਤ ਮਾਨ ਨੇ, ਉਹ ਪੂਰੇ ਕਰਤੇ। ਪਹਿਲਾਂ 1000 ਰੁਪਈਆ ਬੁੜੀਆਂ ਨੂੰ ਪਾਤਾ, 2500 ਪੈਨਸ਼ਨ ਕਰਤੀ।
ਠੀਕ ਹੈ ਜੀ।
ਹਾਂ, ਕੀ ਕਰਤਾ ਇਹਨੇ? ਓਏ ਯਾਰ ਹੈ ਨਹੀਂ ਸਰਕਾਰ ਕਿਸੇ ਕੰਮ ਦੀ, ਇਹ ਨਕਲੀਆ ਬੰਦਾ ਨਹੀਂ ਰਾਜ ਕਰ ਸਕਦਾ। ਹਾਂ, ਇਹ ਤਾਂ ਨਕਲਾਂ ਲਾਉਣ ਵਾਲਾ ਕੱਲੀਆਂ।
ਪਿੰਡ 'ਚ ਕੰਮ ਹੋਏ ਨਹੀਂ ਬਾਬਾ ਜੀ?
ਨਹੀਂ, ਸਾਡੇ ਕੋਈ ਨਹੀਂ ਹੋਇਆ,
ਨਹੀਂ ਨਹੀਂ, ਪਿੰਡ 'ਚ ਕੁਛ ਨਹੀਂ ਹੋਇਆ ਸਾਡੇ।
ਅੱਛਾ ਜੀ।
ਕੁਛ ਨਹੀਂ ਹੋਇਆ।
ਹਾਂ, ਕੁਛ ਨਹੀਂ ਹੋਇਆ ਸਾਡੇ ਪਿੰਡ।
ਕੋਈ ਗਲੀਆਂ ਦੇ ਵਿੱਚ, ਕੋਈ ਸਕੂਲ ਦਾ, ਕੋਈ ਹਸਪਤਾਲਾਂ ਦੇ ਕੰਮ ਜੀ?
ਨਾ ਜੀ, ਕੋਈ ਨਹੀਂ, ਕੋਈ
ਹਸਪਤਾਲ ਚੰਗਾ ਡਾਕਟਰ ਨਹੀਂ ਆਉਂਦਾ ਜੀ।
ਅੱਛਾ ਜੀ।
ਹਾਂ, ਖਾਲੀ ਪਏ ਆ, ਕੋਈ ਐਡਾ ਹੈ ਨਹੀਂ।
ਖਾਲੀ ਪਏ ਆ। ਆ
ਡਾਕਟਰ ਨਹੀਂ ਆਉਂਦਾ ਜੀ?
ਹਾਂ ਹਾਂ ਜੀ, ਕੋਈ ਚੰਗਾ ਡਾਕਟਰ ਰਹਿੰਦਾ ਹੀ ਨਹੀਂ।
ਗੋਡੇ ਗੋਡੇ
ਠੀਕ ਹੈ ਜੀ।
ਹਾਂ, ਆਪਦਾ ਬਣਾ ਕੇ ਬਹਿ ਜਾਂਦੇ ਆ, ਕੋਈ ਪਤਾ ਤਨਖਾਹ ਨਹੀਂ ਪੂਰੀ ਆਉਂਦੀ, ਖਾਣੀ ਕੀ ਗੱਲ ਹੈ, ਨਹੀਂ ਕੋਈ ਏਡੀ ਉਹ ਗੱਲ।
ਪਿੰਡ 'ਚ ਨਸ਼ੇ ਪੱਤੇ ਤੋਂ ਬਚਤ ਆ ਬਾਪੂ ਜੀ?
ਕੋਈ ਬਚਤ ਨਹੀਂ।
ਅੱਛਾ ਜੀ।
ਜਿਹਨੇ ਕਰਨਾ ਉਹਨੇ ਤਾਂ ਕਰਨਾ ਹੀ ਹੈ, ਕਿਤੋਂ ਲਿਆ ਕੇ ਕਰਨਾ ਪਵੇ, ਭਲਾ ਚੋਰੀ ਕਰੇ ਕੁਛ ਕਰੇ।
ਅੱਛਾ ਜੀ। ਅੱਛਾ ਜੀ।
ਹਾਂ, ਨਸ਼ੇ ਪੱਤੇ ਤਾਂ ਸਾਰੇ ਵਾਧੂ ਕਰਤੇ ਇਹਨਾਂ ਨੇ।
ਠੀਕ ਹੈ ਜੀ।
ਹਾਂ,
ਇਸ ਵਾਰ ਫਿਰ ਕਿਹਨੂੰ ਮੌਕਾ ਦੇਣਾ ਚਾਹੋਗੇ ਜੀ?
ਮੌਕਾ ਤਾਂ ਉਹ ਤਾਂ ਸਾਡਾ ਦਿਲ ਦੱਸੂ ਮੌਕੇ ਤੇ।
ਠੀਕ ਹੈ ਜੀ।
ਹਾਂ, ਐ ਨਹੀਂ ਅਸੀਂ ਭਾਫ ਕੱਢਦੇ ਫਲਾਨੇ ਨੂੰ ਪਾਵਾਂਗੇ।
ਠੀਕ ਹੈ ਜੀ।
ਹਾਂ,
ਤੇ ਮੰਡੀਆਂ ਦਾ ਕੀ ਹਾਲ ਹੈ ਜੀ ਝੋਨੇ ਦਾ?
ਮੰਡੀਆਂ ਦਾ ਬਹੁਤ ਬੁਰਾ ਹਾਲ ਆ ਯਾਰ, ਜ਼ਿਮੀਂਦਾਰਾਂ ਨੂੰ 25-25 ਦਿਨ ਹੋ ਗਏ ਬੈਠਿਆਂ ਨੂੰ।
ਬਹੁਤ ਬੁਰਾ ਹਾਲ।
ਠੀਕ ਹੈ ਜੀ।
ਹਾਂ, ਤੇ ਦੱਸ ਕੀ ਕਰਨ ਉਹ, ਨਾ ਅੱਗ ਲਾਉਣ ਦਿੰਦੇ ਆ, ਨਾ ਕੋਈ ਚੱਕਦਾ ਫਿਰ।
ਹਾਂਜੀ।
ਹਾਂ, ਕੀ ਕਰੀਏ ਦੱਸ।
ਪਹਿਲਾਂ ਡੀਏਪੀ ਦੀ ਪ੍ਰੋਬਲਮ ਸੀ ਜੀ,
ਜ਼ਿਮੀਂਦਾਰਾ ਬਹੁਤ
ਹਾਂਜੀ।
ਤੇ ਉਹ ਤਾਂ ਹੋ ਗਈ ਪੂਰੀ, ਹੁਣ ਇਹ ਆ
ਔਖਾ ਹੈ।
ਉਹ ਹੋ ਗਈ ਜੀ।
ਗਈ। ਹਾਂ ਜੀ, ਉਹ ਹੋ ਗਈ, ਡੀਏਪੀ ਆ ਗਈ।
ਠੀਕ ਹੈ ਜੀ। ਤੇ ਝੋਨਾ ਨਹੀਂ ਚੱਕਦੇ ਪਏ ਹੁਣ?
ਝੋਨਾ ਹਾਂ ਘੱਟ ਚੱਕੀ ਦਾ,
ਨਾ ਜਮਾਂ ਹੀ ਨਹੀਂ, ਸਵਾਲ ਹੀ ਨਹੀਂ।
ਠੀਕ ਹੈ ਜੀ।
ਜੇ ਚੱਕਣਾ ਤਾਂ ਕਾਟ ਮੰਗਦੇ ਆ 7 ਕਿਲੋ ਕੁਆਟਰ ਦੀ।
ਹਾਂ, 7 ਕਿਲੋ ਕਾਟ।
7 ਕਿਲੋ ਜੀ?
ਹਾਂਜੀ,
ਹਾਂ,
ਅੱਛਾ।
ਫੇਰ ਤਾਂ ਚੱਕ ਲਾਂਗੇ, ਨਹੀਂ ਪਿਆ।
ਉਹ ਯਾਰ ਕੱਲ ਮੋੜ ਕੇ ਚੱਕ ਲਿਆ ਉਹਨਾਂ ਨੇ ਵਿਗਾ, ਗੱਡੀਆਂ ਚਰਨੀ ਨੇ ਨਹੀਂ ਭਰ ਲਈਆਂ ਟਰੱਕ ਆਪਦੇ
ਹਾਂ।
ਠੀਕ ਹੈ ਜੀ।
ਟਰਾਲੀਆਂ ਮੋੜ ਕੇ ਦੁਕਾਨ ਤੋਂ। ਉਹ ਆਦਾ ਆੜ੍ਹਤੀਏ ਨੇ ਕਹਿਤਾ ਜਿੱਥੇ ਮਰਜ਼ੀ ਵੇਚ ਲਾ।
ਠੀਕ ਹੈ ਜੀ। ਹਾਂਜੀ।
ਹਾਂ, ਤੇ ਉਹ ਵੇਚੂਗਾ ਹੀ ਵਿਚਾਰਾ ਕਿਤੇ ਹੁਣ। ਕੱਲ ਕਈਆਂ ਬੰਦਿਆਂ ਨੇ ਚੱਕਿਆ ਝੋਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਇਹਨੇ ਕੀ ਕਰਤਾ ਯਾਰ, ਕੁਛ ਨਹੀਂ ਕਰਿਆ ਇਹਨੇ, ਭਗਵੰਤ ਮਾਨ ਨੇ ਡੱਕਾ ਨਹੀਂ ਕਰਿਆ ਤੇ ਨਾ ਅਸੀਂ ਇਹਨੂੰ ਵੋਟ ਪਾਉਣੇ ਆ।
ਠੀਕ ਹੈ ਜੀ।
ਹਾਂ, ਨਾ ਨਾ, ਇਹਨਾਂ ਦੇ ਕੰਮ ਕਿਹੜੇ ਯਾਰ, ਜਿਹੜੇ ਵਾਅਦੇ ਕਰੇ ਉਹ ਸਾਡੇ ਪੂਰੇ ਕਰਤੇ।
ਕੰਮਾਂ ਤੋਂ ਖੁਸ਼ ਨਹੀਂ ਬਾਪੂ ਜੀ ਇਹਨਾਂ ਦੇ ਜੀ? ਠੀਕ ਹੈ ਜੀ।
1000 ਬੁੜੀਆਂ ਦਾ ਪਾਤਾ, ਪੈਨਸ਼ਨ ਕਰਤੀ 2500, ਕੀ ਕਰਿਆ ਇਹਨੇ? ਇਹ ਜਿਹਾ ਬੰਦਾ ਨਹੀਂ ਰਾਜ ਕਰ ਸਕਦਾ ਯਾਰ।